ਪ੍ਰੋਗਰਾਮ 16 ਆਨੇ ਸੱਚ ਵਿੱਚ ਪੰਜਾਬ ਦੇ ਭਖਦੇ ਮਸਲਿਆਂ ਤੇ ਗੱਲਬਾਤ ਕਰਾਂਗੇ। ਖਾਸ ਕਰਕੇ ਅੱਜ ਇੱਕ ਵੱਡੀ ਖਬਰ ਦਸਤਕ ਦਿੱਤੀ, MLA Lalpura ਨੂੰ ਵੱਡਾ ਝਟਕਾ ਮਿਲਿਆ, ਦੋਸ਼ੀ ਕਰਾਰ ਦੇ ਦਿੱਤਾ ਗਿਆ। 12-13 ਸਾਲ ਪੁਰਾਣੇ ਮਾਮਲੇ ਦੇ ਵਿੱਚ ਕਿੰਨੀਆਂ ਵੱਡੀਆਂ ਮੁਸ਼ਕਲਾਂ ਵੱਧ ਗਈਆਂ ਨੇ, ਕਿ MLA ship ਵੀ ਚਲੀ ਜਾਵੇਗੀ, ਇਸ ਬਾਰੇ ਗੱਲਬਾਤ ਕਰਾਂਗੇ। ਦੂਜਾ ਹੈ ਮੁੱਦਾ, ਬਿਕਰਮ ਮਜੀਠੀਆ ਕੇਸ ਦੇ ਵਿੱਚ ਵੀ ਅਦਾਲਤ ਵੱਲੋਂ ਇੱਕ ਸੁਣਵਾਈ ਦੇ ਵਿੱਚ ਇੱਕ ਅਰਜ਼ੀ ਤੇ ਝਟਕਾ ਹੈ ਤੇ ਇੱਕ ਦੇ ਵਿੱਚ ਰਾਹਤ ਮਿਲੀ ਹੈ, ਵਿਸਥਾਰਪੂਰਵਕ ਉਸ ਤੇ ਵੀ ਗੱਲਬਾਤ ਕਰਾਂਗੇ। ਔਰ ਇੱਕ ਤੀਸਰਾ ਮਸਲਾ MLA Pathan Majra, ਜਿਨ੍ਹਾਂ ਦੀ ਜ਼ਮਾਨਤ ਅਰਜ਼ੀ ਵੀ ਖਾਰਜ ਅਦਾਲਤ ਨੇ ਕਰ ਦਿੱਤੀ ਹੈ ਤੇ MLA ਲਈ ਵੀ ਵੱਡਾ ਝਟਕਾ ਹੈ। ਇਹ ਤਿੰਨਾਂ ਮੁੱਦਿਆਂ ਉੱਤੇ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਭੁੱਲਰ ਸਾਹਿਬ, ਸਭ ਤੋਂ ਪਹਿਲਾਂ ਜੇਕਰ ਗੱਲ ਕੀਤੀ ਜਾਵੇ MLA Manjinder Singh Lalpura ਦੀ, ਉਸ ਕੇਸ ਦੇ ਵਿੱਚ ਪਹਿਲਾਂ ਤਾਂ ਜਾਣਕਾਰੀ ਸਾਂਝੀ ਕਰੋ ਔਰ ਕੀ ਕੀ ਸੰਭਾਵਨਾਵਾਂ ਨੇ, ਹੋਰ ਕੀ ਕੀ ਹੋ ਸਕਦਾ, ਕਿਹੜੀਆਂ ਮੁਸ਼ਕਲਾਂ ਚੋਂ ਲੰਘਣਾ ਪਵੇਗਾ MLA Lalpura ਨੂੰ?
ਬਿਲਕੁਲ ਸੰਦੀਪ, ਮਨਜਿੰਦਰ ਸਿੰਘ ਲਾਲਪੁਰਾ ਬੜਾ ਧਾਕੜ MLA ਮੰਨਿਆ ਗਿਆ, ਕਿਉਂਕਿ ਇਹਨਾਂ ਦੇ ਇੱਕ ਵਾਰ ਭਣਵਈਏ ਦਾ ਕੇਸ ਸੀ ਤੇ ਫਿਰ ਇਹਨਾਂ ਨੇ ਸਰਕਾਰ ਨਾਲ ਮਿਲ ਕੇ ਤਰਨਤਾਰਨ ਦਾ SSP ਵੀ ਬਦਲਾ ਦਿੱਤਾ ਸੀ, ਤਾਂ ਉਦੋਂ ਕਾਫੀ ਮਨਜਿੰਦਰ ਸਿੰਘ ਲਾਲਪੁਰਾ ਸੁਰਖੀਆਂ ਦੇ ਵਿੱਚ ਆਏ ਸੀ ਕਿ ਇਹ ਇੱਕ MLA ਜਿਹੜੇ ਨੇ aam aadmi party ਦੇ, ਉਹ SSP ਬਦਲਾਉਣ ਦੀ ਵੀ ਜੁਰਤ ਰੱਖਦੇ ਨੇ। ਹਾਲਾਂਕਿ ਉਸ ਸਮੇਂ ਸੀ ਕਿ ਇਹਨਾਂ ਦੇ ਜਿਹੜੇ ਭਣਵਈਆ ਵਾ ਉਹਨਾਂ ਦੇ ਨਾਲ ਪੁਲਿਸ ਵਧੀਕੀ ਕਰ ਗਈ ਸੀ ਤੇ ਫਿਰ ਮਸਲਾ ਕਾਫੀ ਸੁਰਖੀਆਂ ਦੇ ਵਿੱਚ ਰਿਹਾ ਸੀ। ਮਨਜਿੰਦਰ ਲਾਲਪੁਰਾ 2022 ਦੇ ਵਿੱਚ aam aadmi party ਤੋਂ ਖਡੂਰ ਸਾਹਿਬ ਹਲਕੇ ਤੋਂ MLA ਬਣਦੇ ਨੇ ਤੇ 2014 ਦੇ ਵਿੱਚ ਇਹ aam aadmi party 'ਚ ਜੁਆਇਨ ਕਰਦੇ ਨੇ ਤੇ ਜਿਸ ਕੇਸ ਦੇ ਵਿੱਚ ਇਹਨਾਂ ਨੂੰ ਅੱਜ ਤਰਨਤਾਰਨ ਦੀ ਅਦਾਲਤ ਨੇ ਦੋਸ਼ੀ ਠਹਿਰਾਇਆ, ਉਹ ਕਾਫੀ ਸੰਗੀਨ ਕਿਸਮ ਸੀ, ਗੰਭੀਰ ਅਪਰਾਧ ਸੀ। ਵਾਕਿਆ 2013 ਦਾ ਵਾ, ਤਰਨਤਾਰਨ ਦੇ ਇੱਕ ਪੈਲਸ ਦੇ ਵਿੱਚ ਜਿਹੜਾ ਵਾ ਵਿਆਹ ਸੀ, ਉੱਥੇ ਲੜਾਈ ਝਗੜੇ ਦੌਰਾਨ ਮੌਕੇ ਤੇ ਪੁਲਿਸ ਪਹੁੰਚ ਜਾਂਦੀ ਤੇ ਉਦੋਂ ਮਨਜਿੰਦਰ ਜਿਹੜਾ ਲਾਲਪੁਰਾ ਵਾ, ਇਹਦਾ ਨਾਂ ਲਾਲਪੁਰਾ ਨਹੀਂ ਸੁਣਦਾ, ਮਨਜਿੰਦਰ ਸਿੰਘ ਸਾਬਾ ਸੀ ਤੇ ਉਦੋਂ ਇਹ ਆਪਣੀ ਨਿੱਜੀ ਪ੍ਰਾਈਵੇਟ ਟੈਕਸੀ ਚਲਾਉਂਦਾ, ਮਤਲਬ ਇੱਕ ਟੈਕਸੀ ਡਰਾਈਵਰ ਸੀ। ਵਿਆਹ ਦੇ ਵਿੱਚ ਝਗੜਾ ਹੋ ਜਾਂਦਾ ਪੁਲਿਸ ਵਾਲਿਆਂ ਦੇ ਇੱਕ ਮਾਮਲਾ ਵੀ, ਕਿਉਂਕਿ ਪੁਲਿਸ ਵਾਲੇ ਵੀ ਉਸ ਕੁੜੀ ਜਿਹੜੀ ਗੁਰਬਿੰਦਰ ਕੌਰ ਜਿਹੜੀ ਪੀੜਤ ਆ, ਜਿਹਨੂੰ ਅੱਜ 13 ਸਾਲ ਬਾਅਦ ਇਨਸਾਫ ਮਿਲਿਆ, ਉਹ ਕਾਫੀ ਮਾਮਲਾ ਸੀ ਕਿ ਕੁਝ ਲੋਕ ਉਹਨੂੰ ਕੁੱਟਦੇ ਨੇ, ਪੁਲਿਸ ਵਾਲੇ ਵੀ ਕੁੱਟਦੇ ਨੇ ਮੌਕੇ ਤੇ ਜਾ ਕੇ, ਤੇ ਉਹ ਵੀਡੀਓ ਜਿਹੜੀ ਬਣ ਜਾਂਦੀ, ਵੀਡੀਓ ਬੜੀ ਵਾਇਰਲ ਹੁੰਦੀ। ਉਦੋਂ ਸ਼੍ਰੋਮਣੀ ਅਕਾਲੀ ਦਲ BJP ਦੀ ਸਾਂਝੀ ਸਰਕਾਰ ਸੀ ਤੇ ਮਾਮਲਾ ਕਾਫੀ ਤੂਲ ਫੜ ਗਿਆ ਸੀ, ਸੁਪਰੀਮ ਕੋਰਟ ਤੱਕ ਮਾਮਲਾ ਪਹੁੰਚਿਆ ਔਰ ਸੁਪਰੀਮ ਕੋਰਟ ਨੇ ਵੀ ਸੂ ਮੋਟੋ ਲਿਆ ਸੀ ਤੇ ਫਿਰ ਇਸ ਲੜਕੀ ਨੂੰ ਪਰਿਵਾਰ ਸਮੇਤ ਸੈਂਟਰ ਦੀ ਜਿਹੜੀ ਸਿਕਿਉਰਿਟੀ ਆ, ਉਹ ਜਿਹੜੀ ਸਿਕਿਉਰਿਟੀ ਮਿਲੀ ਸੀ। ਹਾਲਾਂਕਿ ਜਿਵੇਂ ਅੱਜ ਦੱਸਿਆ ਜਾ ਰਿਹਾ ਕਿ ਉਹਨੂੰ 13 ਸਾਲ ਲੱਗੇ ਨੇ, ਬੜੇ ਉਹਨਾਂ ਨੇ ਔਕੜਾਂ ਦਾ ਸਾਹਮਣਾ ਕਰਨਾ ਪਿਆ, ਕਈ ਤਰ੍ਹਾਂ ਦੇ ਦਬਾਅ ਉਹਨਾਂ ਨੂੰ ਸਹਿਣੇ ਪਏ ਹੈਗੇ ਨੇ, ਲੇਕਿਨ ਆਖਰ ਉਹਨੂੰ ਜਿਹੜਾ ਇਨਸਾਫ ਮਿਲਿਆ ਔਰ 7 ਜਾਣਿਆਂ ਨੂੰ, ਜਿਹਦੇ ਚ ਮਨਜਿੰਦਰ ਸਿੰਘ ਲਾਲਪੁਰਾ, ਉਸ ਸਮੇਂ ਮਨਜਿੰਦਰ ਸਿੰਘ ਸਾਬਾ ਸੀ ਤੇ ਹੁਣ ਉਹ ਖਡੂਰ ਸਾਹਿਬ ਤੋਂ aam aadmi party ਦੇ MLA ਨੇ, ਉਹਨਾਂ ਨੂੰ ਇੱਕ ਵੱਡਾ ਝਟਕਾ, ਕਿਉਂਕਿ ਦੋਸ਼ੀ ਜਿਹੜਾ ਵਾ ਸਾਬਤ ਕਰ ਦਿੱਤਾ ਗਿਆ ਕਿ ਤੁਸੀਂ ਗੁਨਾਹ ਕੀਤਾ, ਇੱਕ ਦਲਿਤ ਕੁੜੀ ਦੇ ਨਾਲ ਵਧੀਕੀ ਕੀਤੀ ਹੈ, ਛੇੜਛਾੜ ਦਾ ਮਸਲਾ ਸੀ, ਫਿਰ SC ST act ਦੇ ਤਹਿਤ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਸੀ।
ਹੁਣ ਸਭ ਤੋਂ ਵੱਡੀ ਗੱਲ ਕਿ 12 ਤਰੀਕ ਨੂੰ ਇਸੇ ਅਦਾਲਤ ਨੇ ਸਜ਼ਾ ਦੇਣੀ ਹੈ ਕਿ ਇਹ ਸਜ਼ਾ 3 ਸਾਲ ਦੀ ਦੇਣੀ ਜਾਂ 4 ਸਾਲ ਦੀ ਦੇਣੀ ਜਾਂ 5 ਸਾਲ ਦੀ ਦੇਣੀ ਆ। ਅਗਰ ਕਿਉਂਕਿ ਦੋਨਾਂ ਕੇਸਾਂ ਦੇ ਵਿੱਚ 5 ਸਾਲ ਤੱਕ ਸਜ਼ਾ ਜਿਹੜੀ ਦਿੱਤੀ ਜਾ ਸਕਦੀ, ਜਿਹੜੀ 354 ਵੀ ਲੱਗੀ ਔਰ ਜਿਹੜੀ ਅਟਰੋਸਿਟੀ ਸਿਟੀ ਆ, ਜਿਹੜੀ SC ST act ਦੇ ਤਹਿਤ ਜਿਹੜਾ ਮੁਕੱਦਮਾ ਦਰਜ ਹੋਇਆ, ਤੇ ਜਿਸ ਸਥਿਤੀ 'ਚ ਅਗਰ ਜਿਹੜੀ 3 ਸਾਲ ਤੋਂ ਵੱਧ ਅਗਰ ਇਸ MLA ਨੂੰ ਜਿਹੜੀ ਸਜ਼ਾ ਦਿੱਤੀ ਗਈ ਤੇ ਲਾਜ਼ਮੀ ਤੌਰ ਤੇ ਇਹਨਾਂ ਦੀ ਜਿਹੜੀ MLA-ਸ਼ਿਪ ਨੂੰ ਵੀ ਖਤਰਾ ਹੋ ਸਕਦਾ, ਕੁਰਸੀ ਵੀ ਜਾ ਸਕਦੀ ਆ। ਇਹ ਹੁਣ 12 ਤਰੀਕ ਦੇ ਵਿੱਚ ਅਦਾਲਤ ਕੀ ਫੈਸਲਾ ਸੁਣਾਉਂਦੀ ਆ, ਕਿੰਨੀ ਜਿਹੜੀ ਸਜ਼ਾ ਦਿੱਤੀ ਜਾਂਦੀ ਹੈਗੀ ਆ, ਉਹਦੇ ਕਰਕੇ ਮਨਜਿੰਦਰ ਸਿੰਘ ਲਾਲਪੁਰਾ ਜਿਹੜਾ ਵਾ ਮੁਸ਼ਕਲਾਂ ਦੇ ਵਿੱਚ। ਹਾਲਾਂਕਿ ਅੱਜ ਹੀ ਉਹਨੂੰ ਅਰੈਸਟ ਕਰ ਲਿਆ ਔਰ ਜੇਲ੍ਹ ਭੇਜ ਦਿੱਤਾ ਗਿਆ ਜੁਡੀਸ਼ੀਅਲ ਤੇ 12 ਤਰੀਕ ਨੂੰ ਫਿਰ ਇਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਊਗਾ ਤੇ ਉਦੋਂ ਇਹਨਾਂ ਨੂੰ ਜਿਹੜੀ ਆ ਸਜ਼ਾ ਸੁਣਾਈ ਜਾਊਗੀ। ਇਹਦੇ 'ਚ 7 ਜਣਿਆਂ ਦੇ ਜਿਹੜੇ ਖਿਲਾਫ ਮੁਕੱਦਮਾ ਦਰਜ ਹੋਇਆ, ਜਿਹਦੇ 'ਚ 4 ਜਿਹੜੇ ਡਰਾਈਵਰ ਸੀ।
ਅੱਜ ਇਸ ਜੀ, ਅੱਜ ਜਿਵੇਂ ਤੁਸੀਂ ਜਾਣਕਾਰੀ ਸਾਂਝੀ ਕਰ ਰਹੇ ਹੋ, ਮੀਡੀਆ ਦੇ ਵਿੱਚ ਖੁਦ ਉਸ ਪੀੜਤ ਕੁੜੀ ਨੇ, ਬੀਬੀ ਨੇ ਦੱਸਿਆ ਕਿ ਕਿਵੇਂ ਮੇਰੇ ਨਾਲ ਵਧੀਕੀ ਹੋਈ ਔਰ ਖੁਦ ਇਹ ਨਹੀਂ ਕਿ ਕਿਸੇ ਹੋਰ ਨੇ ਪਹਿਲਾਂ ਗੁਨਾਹ ਕੀਤਾ ਸੀ, ਉਹਨਾਂ ਨੇ ਮਨਜਿੰਦਰ ਸਿੰਘ ਲਾਲਪੁਰਾ ਦਾ ਨਾਮ ਲਿਆ ਮੀਡੀਆ ਦੇ ਵਿੱਚ ਕਿ ਉਹੀ ਉਹਨਾਂ ਦੇ ਨਾਲ ਬਦਤਮੀਜ਼ੀ ਕਰਦੇ ਨੇ, ਛੇੜਛਾੜ ਕਰਦੇ ਨੇ, ਇੱਕ ਟੈਕਸੀ ਡਰਾਈਵਰ ਸੀ। ਉਸ ਤੋਂ ਬਾਅਦ ਪੁਲਿਸ ਵੀ ਮਿਲ ਜਾਂਦੀ ਹੈ, ਹਾਲਾਂਕਿ ਉਦੋਂ ਨਾ ਉਹ ਸਿਆਸਤਦਾਨ ਸੀ ਨਾ ਸੱਤਾ ਵਿੱਚ ਸੀ, ਫਿਰ ਵੀ ਪੁਲਿਸ ਵਾਲੇ ਵੀ ਵਿੱਚ ਸ਼ਾਮਲ ਹੋ ਜਾਂਦੇ ਨੇ। ਮੈਨੂੰ ਥਾਣੇ ਦੇ ਅੰਦਰ ਵੀ ਬਹੁਤ ਜ਼ਿਆਦਾ ਜਲੀਲ ਕੀਤਾ ਗਿਆ ਸੀ। ਜੇਕਰ ਸੁਪਰੀਮ ਕੋਰਟ ਸੋ ਮੋਟੋ ਨਾ ਲੈਂਦੀ ਤਾਂ ਸ਼ਾਇਦ ਹੀ ਅੱਜ ਉਹ ਦਿਨ ਆਉਂਦਾ ਕਿ ਉਹਨਾਂ ਨੂੰ ਜਿਹੜੀ ਹੈ ਸਜ਼ਾ ਮਿਲਣ ਜਾ ਰਹੀ ਹੈ, ਦਿਨ ਨਹੀਂ ਸੀ ਦੇਖਣਾ ਉਹਨਾਂ ਨੇ ਜੇਕਰ ਸੁਪਰੀਮ ਕੋਰਟ ਦਖਲ ਨਾ ਦਿੰਦੀ।
ਬਿਲਕੁਲ, ਕਿ ਕੁੜੀ ਨੂੰ ਸ਼ਰੇ ਬਾਜ਼ਾਰ ਕੁੱਟਣਾ, ਫਿਰ ਵਧੀਕੀ ਕਰਨੀ ਆਪਣੇ ਆਪ 'ਚ ਹੀ ਇੱਕ ਬਹੁਤ ਸੰਗੀਨ ਕਿਸਮ ਦਾ ਕੇਸ ਸੀ, ਜਿਹੜੀ 13 ਸਾਲ ਬਾਅਦ ਉਸ ਕੁੜੀ ਨੂੰ ਇਨਸਾਫ ਮਿਲਿਆਗਾ। ਹੁਣ ਸਭ ਤੋਂ ਵੱਡੀ ਗੱਲ ਕਿ ਇਹਦੇ 'ਚ ਜਿਹੜੇ ਪੁਲਿਸ ਵਾਲਿਆਂ ਦੇ ਖਿਲਾਫ ਵੀ ਜਿਹੜਾ ਕੇਸ ਰਜਿਸਟਰ ਹੋਇਆ ਜਾਂ ਜਿਨ੍ਹਾਂ ਨੇ ਵਧੀਕੀ ਕੀਤੀ ਸੀ, ਉਹਨਾਂ ਦੇ ਵਿੱਚੋਂ 3-4 ਜਿਹੜੇ ਨੇ ਉਹ ਐਸਸੀ ਭਾਈਚਾਰੇ ਦੇ ਨਾਲ ਹੀ ਸੰਬੰਧ ਰੱਖਦੇ ਸੀ, ਜਿਸ ਕਰਕੇ ਉਹਨਾਂ ਦੇ ਖਿਲਾਫ ਜਿਹੜਾ ਵਾ SC ST act ਦੇ ਤਹਿਤ ਕੇਸ ਰਜਿਸਟਰ ਹੈ। ਲੇਕਿਨ ਬਾਕੀ ਜਾਣਿਆਂ ਤੇ ਜਿਹੜਾ ਕੇਸ ਰਜਿਸਟਰ ਹੋ ਗਿਆ, ਜਿਨ੍ਹਾਂ 'ਚ ਇੱਕ ਦੀ ਬੇਵਕਤੀ ਮੌਤ ਹੋ ਗਈ ਔਰ ਇੱਕ ਜਿਹੜਾ ਦੋਸ਼ੀ ਆ ਉਹ ਜਿਹੜਾ ਇਸ ਟਾਈਮ ਤਿਹਾੜ ਜੇਲ੍ਹ ਦੇ ਵਿੱਚ ਬੰਦ ਆ। ਲੇਕਿਨ ਇਹ ਅਗਰ aam aadmi party ਦੀ ਗੱਲ ਕੀਤੀ ਤੇ ਸਵਾਲ ਹੈ ਕਿ aam aadmi party ਵਾਸਤੇ ਖੜੇ ਹੋ ਜਾਂਦੇ ਕਿ ਤੁਹਾਡੇ ਜਿਹੜੇ ਉਮੀਦਵਾਰ ਉਹ ਸੀ ਜਿਨ੍ਹਾਂ ਦੇ ਖਿਲਾਫ ਇਦਾਂ ਦੇ ਸੰਗੀਨ ਕਿਸਮ ਦੇ ਕੇਸ ਰਜਿਸਟਰਡ ਸਨ, ਛੇੜਛਾੜ ਦਾ ਕੇਸ ਰਜਿਸਟਰਡ ਸੀ, ਤੇ ਇਹੋ ਜਿਹੇ ਲੀਡਰਾਂ ਨੂੰ ਤੁਸੀਂ ਟਿਕਟ ਦੇਣ ਤੋਂ ਪਹਿਲਾਂ aam aadmi party ਨੂੰ 100 ਵਾਰਾਂ ਸੋਚਣਾ ਚਾਹੀਦਾ ਸੀ। ਲੇਕਿਨ ਕਿਸੇ ਨੂੰ ਇਹ ਅੰਦਾਜ਼ਾ ਨਹੀਂ ਸੀ ਕਿ ਐਡੀ ਵੱਡੀ ਜਿਹੜੀ ਸਜ਼ਾ ਜਾਂ ਦੋਸ਼ੀ ਵੀ ਜਿਹੜੇ ਮਨਜਿੰਦਰ ਸਿੰਘ ਲਾਲਪੁਰਾ ਜਿਹੜੇ ਨੇ ਉਹ ਸਾਬਤ ਹੋ ਸਕਦੇ ਨੇ, ਕਿਉਂਕਿ 2014 ਦੇ ਵਿੱਚ ਉਹ ਪਾਰਟੀ ਜੁਆਇਨ ਕਰ ਲੈਂਦੇ, ਫਿਰ aam aadmi party ਉਹਨੂੰ ਯੂਥ ਵਿੰਗ ਦਾ ਪ੍ਰੈਜ਼ੀਡੈਂਟ ਵੀ ਲਾਉਂਦੀ ਆ, ਟਿਕਟ ਵੀ ਲਾਉਂਦੀ ਆ, ਧਾਕੜ MLA ਵੀ ਬਣ ਜਾਂਦਾ ਗਾ, ਤਰਨਤਾਰਨ ਦੇ ਵਿੱਚ ਤੂਤੀ ਵੀ ਬੋਲਦੀ ਹੈਗੀ ਆ। ਤੇ ਇਸ ਕਰਕੇ ਹੁਣ ਜਿਹੜਾ ਮਸਲਾ ਜੇ ਕਾਫੀ ਗੰਭੀਰ, ਹਾਲਾਂਕਿ aam aadmi party ਵੱਲੋਂ ਜਾਂ ਸਰਕਾਰ ਵੱਲੋਂ ਕੋਈ ਹਲੇ ਤੱਕ ਕੋਈ ਸਟੇਟਮੈਂਟ ਨਹੀਂ ਆਈ, ਪਰ ਗੱਲ ਇੱਕ ਹੁੰਦੀ ਆ ਜਿਹੜੀ ਹੁੰਦੀ ਜਿਹਨੂੰ ਆਪਾਂ ਕਹਿੰਦੇ ਨੈਤਿਕਤਾ ਦੀ, ਨੈਤਿਕਤਾ ਜਿਹੜੀ ਆ ਉਹ aam aadmi party ਹੋਣੀ ਚਾਹੀਦੀ ਕਿ ਇਸ ਮਸਲੇ ਦੇ ਵਿੱਚ ਉਹ ਪਾਰਟੀ ਆਪਣਾ ਸਟੈਂਡ ਕੀ ਸਪਸ਼ਟ ਕਰਦੀ ਹੈ।
ਜੀ
ਲੇਕਿਨ ਉਹ ਸਵਾਲ ਹੈ ਕਿ ਜਦੋਂ ਡਿਸਟ੍ਰਿਕਟ ਕੋਰਟ ਵੱਲੋਂ ਉਹਨਾਂ ਨੂੰ ਸਜ਼ਾ ਸੁਣਾਈ ਜਾਊਗੀ ਕਿ ਕਿੰਨੇ ਸਾਲ ਦੀ ਸਜ਼ਾ ਵਾ, ਉਹ ਫਿਰ ਮਨਜਿੰਦਰ ਸਿੰਘ ਲਾਲਪੁਰਾ ਵਾਸਤੇ ਇੱਕ ਜਿਹੜੀ ਆ ਉਹ ਹਾਈ ਕੋਰਟ ਵਾਸਤੇ ਉਹ ਕਿਹੜੇ ਉਹਨਾਂ ਨੂੰ ਜਿਹੜੀ ਆ ਉੱਥੇ ਜਾਣਾ ਪਊਗਾ। ਜੇ ਜਿਹੜੀ ਡਿਸਟ੍ਰਿਕਟ ਕੋਰਟ ਵੱਲੋਂ ਦਿੱਤੀ ਜਿਹੜੀ ਰਾਹਤ ਆ ਉਹ ਸਟੇ ਵੀ ਲੈ ਸਕਦੇ ਨੇ, ਪਰ ਉਹ ਅੱਗੇ ਜਾ ਕੇ ਕੇਸ ਦੇਖਣਾ ਹੈਗਾ ਕਿ ਉਹ ਕੀ ਕੁਝ ਹੁੰਦਾ ਇਸ ਮਸਲੇ ਦੇ ਵਿੱਚ। ਲੇਕਿਨ ਮਸਲਾ ਜਿਹੜਾ ਵਾ ਉਹ ਕਾਫੀ ਸੀਰੀਅਸ ਬਣ ਚੁੱਕਾ ਹੈਗਾ ਕਿ ਇਸ ਸਥਿਤੀ ਦੇ ਵਿੱਚ ਜਿਹੜਾ ਹਾਈ ਕੋਰਟ ਦੇ ਵਿੱਚ ਕੀ ਕੁਝ ਹੁੰਦਾ ਵਾ, ਕੀ ਕੁਝ ਨਹੀਂ ਹੁੰਦਾ, ਕਦੋਂ ਉਹਨਾਂ ਨੂੰ ਕਿੰਨੀ ਸਜ਼ਾ ਜਿਹੜੀ ਮਿਲਦੀ ਆ, ਉਹ ਜਿਹੜੇ ਸਾਰੇ ਹੁਣ 12 ਤਰੀਕ ਨੂੰ ਹੀ ਜਿਹੜਾ ਵਾ ਪਤਾ ਲੱਗੂਗਾ ਕਿ ਆਖਿਰ ਕਿਹੜਾ ਮਸਲਾ। ਲੇਕਿਨ ਮੁਸੀਬਤ ਦੇ ਵਿੱਚ ਆ ਮਨਜਿੰਦਰ ਸਿੰਘ ਲਾਲਪੁਰਾ। ਜੇ ਉਹਨਾਂ ਨੂੰ 3 ਸਾਲ ਤੋਂ ਵੱਧ ਜਿਹੜੀ ਸਜ਼ਾ ਮਿਲ ਗਈ ਤੇ ਲਾਜ਼ਮੀ ਤੌਰ ਤੇ ਉਹਨਾਂ ਦੀ ਜਿਹੜੀ ਐਮਐਲਏਸ਼ਿਪ ਦੀ ਜਿਹੜੀ ਆ ਕੁਰਸੀ ਵੀ ਜਿਹੜੀ ਆ ਉਹ ਜਾ ਸਕਦੀ।
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ aam aadmi party ਨੇ ਨੈਤਿਕਤਾ ਦੇ ਆਧਾਰ ਦੇ ਉੱਤੇ ਵੀ ਕੋਈ ਬਿਆਨ ਨਹੀਂ ਦਿੱਤਾ, ਹਾਲਾਂਕਿ ਦੇਣਾ ਬਣਦਾ ਸੀ ਖਾਸ ਕਰਕੇ ਪਾਰਟੀ ਦੇ ਪ੍ਰਧਾਨ ਨੂੰ, ਪਰ ਇੱਥੇ ਤਾਂ ਅੱਜ ਉਸ ਬੀਬੀ ਨੇ ਇਹ ਵੀ ਦੱਸਿਆ ਕਿ ਜਦੋਂ arvind kejriwal ਆਏ ਸਨ ਚੋਣਾਂ ਤੋਂ ਪਹਿਲਾਂ, ਜਦੋਂ ਟਿਕਟ ਦਿੱਤੀ ਜਾਣੀ ਸੀ ਲਾਲਪੁਰਾ ਨੂੰ aam aadmi party ਵੱਲੋਂ, ਉਦੋਂ ਵੀ ਉਹ ਇੱਕ ਲਿਖਤੀ ਰੂਪ ਦੇ ਵਿੱਚ arvind kejriwal ਨਾਲ ਨਿੱਜੀ ਤੌਰ ਤੇ ਮੁਲਾਕਾਤ ਕਰਦੇ ਨੇ, ਜਾਣੂ ਕਰਵਾਉਂਦੇ ਨੇ ਕਿ ਇਹਨਾਂ ਨੂੰ ਟਿਕਟ ਨਾ ਦਿੱਤੀ ਜਾਵੇ, ਇਹਨਾਂ ਨੇ ਮੇਰੇ ਨਾਲ ਇਹ ਕੀਤਾ ਔਰ ਤੁਸੀਂ ਬਹੁਤ ਇਮਾਨਦਾਰ ਛਵੀ ਲਈ ਮੰਨੇ ਜਾਂਦੇ ਹੋ, ਇਸ ਕਰਕੇ ਮੇਰੀ ਮਦਦ ਕਰੋ। ਉਹ ਕਹਿੰਦੇ ਉਹਨਾਂ ਨੇ ਮੇਰੀ ਚਿੱਠੀ ਲਈ ਤੇ ਪਾਸੇ ਰੱਖ ਦਿੱਤੀ, ਉਸ ਦੇ ਉੱਤੇ ਕੋਈ ਗੌਰ ਨਹੀਂ ਕੀਤਾ। ਪਰ ਅੱਜ ਉਹ ਉਹਨਾਂ ਨੇ ਚੈਲੰਜ ਕੀਤਾ ਕਿ ਹੁਣ ਦੱਸੋ, ਹੁਣ ਜਵਾਬ ਦਿਓ। aam aadmi party ਦੀ ਸਮੁੱਚੀ ਲੀਡਰਸ਼ਿਪ ਨੂੰ ਅੱਜ ਚੈਲੰਜ ਕੀਤਾ ਗਿਆ।
ਦੇਖੋ ਸੰਦੀਪ, ਤੁਹਾਨੂੰ ਵੀ ਪਤਾ ਕਿ ਇਸ ਪਾਰਟੀ ਤੇ ਵੀ ਇਲਜ਼ਾਮ ਲੱਗਦੇ ਰਹੇ ਹੈਗੇ ਨੇ ਕਿ ਇੱਕ ਇਹਨਾਂ ਨੇ ਜਿਹੜੀਆਂ ਟਿਕਟਾਂ ਦਿੱਤੀਆਂ ਨੇ ਮੈਰਿਟ ਦੇ ਆਧਾਰ ਤੇ ਦਿੱਤੀਆਂ ਨੇ ਜਾਂ ਫਿਰ ਕਿਹੜੇ ਕਾਰਨਾਂ ਨੇ ਦਿੱਤੀਆਂ ਹੈਗੀਆਂ, ਉਹ ਗੱਲ ਕਿਸੇ ਤੋਂ ਲੁਕੀ ਛੱਪੀ ਨਹੀਂ ਹੈ ਕਿ ਆਖਿਰ ਕਈ ਜਿਹੜੇ ਲੋਕ ਨੇ ਕਿਵੇਂ ਟਿਕਟਾਂ ਹਾਸਲ ਕਰ ਗਏ ਨੇ। ਹਾਲਾਂਕਿ ਵੈਸੇ arvind kejriwal ਸਾਹਿਬ ਨੂੰ ਚਾਹੀਦਾ ਸੀ ਅਗਰ ਉਸ ਸਮੇਂ ਉਸ ਲੜਕੀ ਦੀ ਸੁਣਵਾਈ ਕੀਤੀ ਹੁੰਦੀ, ਉਹਦੇ ਮੁਤਾਬਕ ਟਿਕਟ ਨਾ ਦਿੱਤੀ ਹੁੰਦੀ ਮਨਜਿੰਦਰ ਸਿੰਘ ਲਾਲਪੁਰਾ ਨੂੰ, ਤੇ ਅੱਜ aam aadmi party ਨੂੰ ਆਹ ਦਿਨ ਦੇਖਣੇ ਨਾ ਪੈਂਦੇ। ਜਿੰਨਾ ਵੱਡਾ ਦੋਸ਼ੀ ਮਨਜਿੰਦਰ ਸਿੰਘ ਲਾਲਪੁਰਾ ਅੱਜ ਕੋਰਟ ਨੇ ਸਾਬਤ ਕੀਤੇ ਨੇ, ਓਡੀ ਵੱਡੀ ਫਿਰ aam aadmi party ਵੀ ਦੋਸ਼ੀ ਹੋ ਗਈ ਨਾ, ਜਿਨ੍ਹਾਂ ਨੂੰ ਪਤਾ ਸੀ ਕਿ ਇਸ ਮੁੰਡੇ ਦੇ ਉੱਪਰ ਛੇੜਛਾੜ ਦੇ ਕੇਸ ਰਜਿਸਟਰਡ ਨੇ, ਵਧੀਕੀਕਰਨ ਦੇ ਕੇਸ ਰਜਿਸਟਰਡ ਨੇ, ਤੇ ਤੁਸੀਂ ਇਸ ਦੇ ਬਾਵਜੂਦ ਕੋਰਟ ਦੇ ਵਿੱਚ ਕੇਸ ਚੱਲ ਰਿਹਾ ਸੀ, ਅਦਾਲਤਾਂ ਦੇ ਵਿੱਚ ਕੇਸ ਚੱਲ ਰਿਹਾ ਸੀ, ਪੁਲਿਸ ਰਿਕਾਰਡ ਦੇ ਵਿੱਚ ਕੇਸ ਚੱਲ ਰਿਹਾ ਸੀ, ਤੇ ਤੁਸੀਂ ਇਸ ਦੇ ਬਾਵਜੂਦ ਉਹਨੂੰ ਟਿਕਟ ਦਿੱਤੀ। ਤੇ ਅੱਜ ਇਸੇ ਕਰਕੇ ਜਿੱਥੇ ਮਨਜਿੰਦਰ ਸਿੰਘ ਲਾਲਪੁਰਾ ਨੂੰ ਭੁਗਤਣਾ ਪਏਗਾ, ਉੱਥੇ aam aadmi party ਵੀ ਨੂੰ ਭੁਗਤਣਾ ਪੈ ਰਿਹਾ ਹੈ, ਕਿਉਂਕਿ ਵਿਰੋਧੀ ਜਿਹੜੀ ਪਾਰਟੀਆਂ ਨੇ ਉਹਨਾਂ ਨੇ ਸਰਕਾਰ ਨੂੰ ਘੇਰ ਵੀ ਲਿਆ, aam aadmi party ਤੋਂ ਜਿਹੜਾ ਸਪਸ਼ਟੀਕਰਨ ਵੀ ਮੰਗ ਲਿਆ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਹੋਣ, ਚਾਹੇ ਵਿਰਸਾ ਸਿੰਘ ਵਲਟੋਹਾ ਹੋਣ, ਚਾਹੇ ਉੱਥੋਂ ਰਵਿੰਦਰ ਸਿੰਘ ਬ੍ਰਹਮਪੁਰਾ ਜੋ ਅਕਾਲੀ ਦਲ ਦੇ ਸਾਬਕਾ MLA ਰਹਿ ਚੁੱਕੇ ਨੇ, ਉਹਨਾਂ ਨੇ ਵੀ ਕਿਹਾ ਕਿ ਪਾਰਟੀ ਦਾ ਕਰੈਕਟਰ ਹੀ ਹੈ, ਕਿਉਂਕਿ ਇੱਕ ਉਮੀਦਵਾਰ ਕਰਕੇ, ਇੱਕ MLA ਕਰਕੇ ਜਿਹੜੀ ਆ ਪੂਰੀ ਪਾਰਟੀ ਬਦਨਾਮ ਹੋ ਗਈ ਆ। ਇਹ ਤੇ ਵੈਸੇ ਟਿਕਟ ਲੈਣ ਵਾਲਿਆਂ ਨੂੰ ਚਾਹੀਦਾ ਸੀ ਜਾਂ ਟਿਕਟ ਦੇਣ ਵਾਲਿਆਂ ਨੂੰ ਚਾਹੀਦਾ ਸੀ, ਪਰ ਕਿਸੇ ਨੇ ਸੋਚਿਆ ਨਹੀਂ ਹੁੰਦਾ ਕਿ ਇਹ ਦਿਨ ਵੀ ਆ ਸਕਦੇ। ਮਨਜਿੰਦਰ ਸਿੰਘ ਲਾਲਪੁਰੇ ਨੂੰ ਇਹ ਨਹੀਂ ਸੀ ਨਾ ਪਤਾ ਕਿ ਮੈਂ ਇੱਕ ਟੈਕਸੀ ਡਰਾਈਵਰ ਤੋਂ MLA ਵੀ ਬਣ ਜਾਣਾ, MLA ਵੀ ਮੈਂ ਮਾਝੇ ਦਾ ਧੱਕੜ ਧੱਕੜ ਬਣ ਜਾਣਾ, ਮੈਂ SSP ਵੀ ਬਦਲਾ ਸਕਦਾ ਤੇ ਮੈਨੂੰ ਆਹ ਦਿਨ ਵੀ ਦੇੜੇ ਦੇਖਣੇ ਪੈ ਸਕਦੇ। ਪਰ ਇੱਕ ਦਾਗੀ MLA ਬਣ ਚੁੱਕੇ ਨੇ।
ਦੋਸ਼ੀ ਸਾਬਤ ਹੋ ਚੁੱਕੇ ਨੇ। ਹਾਲਾਂਕਿ ਜਿਹੜੀਆਂ ਉੱਪਰਲੀਆਂ ਅਦਾਲਤਾਂ ਕੱਲ੍ਹ ਨੂੰ ਕੀ ਫੈਸਲਾ ਦਿੰਦੀਆਂ, ਲੇਕਿਨ ਅੱਜ ਦੀ ਤਰੀਕ ਦੇ ਵਿੱਚ ਉਹ ਇੱਕ ਦੋਸ਼ੀ MLA ਬਣ ਚੁੱਕੇ ਨੇ aam aadmi party ਦੇ। ਔਰ aam aadmi party ਨੂੰ ਜਿਹੜੇ ਇਦਾਂ ਦੇ ਤੁਹਾਡੇ ਬੰਦੇ ਨੇ ਜਿਨ੍ਹਾਂ ਦੇ ਛੇੜਛਾੜ ਦੇ ਮੁਕੱਦਮੇ ਦਰਜ ਨੇ, ਉਹਨੂੰ ਹਾਈ ਕੋਰਟ ਨੇ ਦੋਸ਼ੀ ਡਿਕਲੇਅਰ, ਡਿਸਟ੍ਰਿਕਟ ਕੋਰਟ ਨੇ ਦੋਸ਼ੀ ਡਿਕਲੇਅਰ ਕਰ ਦਿੱਤਾ ਹੈਗਾ। ਇੱਕ ਤੁਹਾਡਾ ਜਿਹੜਾ MLA ਫਰਾਰ ਨੇ, ਉਹ ਤੇ ਜਬਰ ਜਨਾਹ ਦਾ ਕੇਸ ਰਜਿਸਟਰਡ ਆ, ਤੇ ਫਿਰ ਵੀ ਤੁਸੀਂ ਕਹਿੰਦੇ ਕਿ ਸਾਡੇ ਰਤਨ ਨੇ, ਤੇ ਇਹਨਾਂ ਰਤਨਾਂ ਨੂੰ ਤੁਸੀਂ ਕੀ ਚੱਟਣਾ ਹੈਗਾ ਜਿਨ੍ਹਾਂ ਕਰਕੇ ਜਿਹੜੀ ਤੁਹਾਡੀ ਉਹ ਪਾਰਟੀ ਜਿਹੜੀ ਆ ਉਹ ਬਦਨਾਮ ਹੋ ਰਹੀ ਆ।
ਜੀ, ਜਿਵੇਂ ਕਿ ਇਹ ਕੇਸ ਜੁੜਿਆ ਹੋਇਆ, ਅਦਾਲਤ ਨੇ ਫੈਸਲਾ ਸੁਣਾਇਆ, ਦੇਖਦੇ ਹਾਂ ਸਜ਼ਾ ਕੀ ਮਿਲਦੀ ਹੈ। ਇਸੇ ਦੇ ਨਾਲ ਹੀ ਇੱਕ ਹੋਰ ਸਿਆਸਤਦਾਨ ਬੜੇ ਚਰਚਾ ਵਿੱਚ ਨੇ ਸ਼ੁਰੂ ਤੋਂ ਲੈ ਕੇ ਹੁਣ ਤੱਕ, ਉਹ ਨੇ ਬਿਕਰਮ ਸਿੰਘ ਮਜੀਠੀਆ। ਬਿਕਰਮ ਮਜੀਠੀਆ ਕੇਸ ਦੇ ਵਿੱਚ ਅਦਾਲਤ ਨੇ ਇੱਕ ਅਰਜ਼ੀ ਦੇ ਉੱਤੇ ਤੇ ਰਾਹਤ ਦੇ ਦਿੱਤੀ, ਇੱਕ ਅਰਜ਼ੀ ਦੇ ਉੱਤੇ ਝਟਕਾ ਹੀ ਮਿਲਿਆ, ਜਿਹੜੀ ਕਿ ਬੈਰਕ ਬਦਲਣ ਵਾਲੀ ਲਗਾਤਾਰ ਸੁਣਵਾਈ ਹੋ ਰਹੀ ਸੀ। ਉਸ ਮਾਮਲੇ ਦੇ ਵਿੱਚ ਅਦਾਲਤ ਨੇ ਕੀ ਟਿੱਪਣੀਆਂ ਕੀਤੀਆਂ ਨੇ ਤੇ ਕੀ ਕੀ ਫੈਸਲਾ ਦਿੱਤਾ ਅਰਜ਼ੀਆਂ ਦੇ ਉੱਤੇ?
ਦੇਖੋ ਸੰਦੀਪ ਜੀ, ਅਗਰ ਬਿਕਰਮ ਸਿੰਘ ਮਜੀਠੀਆ ਦੀ ਗੱਲ ਕੀਤੀ ਜਾਵੇ ਤਾਂ ਅੱਜ ਦੋ ਪਟੀਸ਼ਨਾਂ ਸੀ। ਹਾਲਾਂਕਿ ਇੱਕ ਪਟੀਸ਼ਨ ਦੇ ਵਿੱਚ ਉਹਨਾਂ ਨੂੰ ਰਾਹਤ ਮਿਲੀ, ਇੱਕ ਤੇ ਝਟਕਾ, ਲੇਕਿਨ ਉਹਨਾਂ ਦੇ ਵਕੀਲ ਕਹਿ ਰਹੇ ਕਿ ਨਹੀਂ, ਦੋਨਾਂ ਤੇ ਹੀ ਉਹਨਾਂ ਨੂੰ ਰਾਹਤ ਮਿਲੀ। ਆਪਾਂ ਪਹਿਲੀ ਤੇ ਗੱਲ ਕਰਦੇ ਹਾਂ ਜਿਹੜੀ ਇੱਕ ਰਾਹਤ ਸੀ ਕਿ ਜਿਹੜੇ ਪਰਿਵਾਰਕ ਮੈਂਬਰ ਨੇ ਜਾਂ ਜਿਹੜੇ ਵਕੀਲ ਨੇ, ਜਿੱਦਣ ਵੀ ਬਿਕਰਮ ਸਿੰਘ ਮਜੀਠੀਆ ਦਾ ਦਿਨ ਫਿਕਸ ਆ ਕਿ ਜੇਲ੍ਹ ਦੇ ਵਿੱਚ ਤੁਸੀਂ ਕਿਹੜੇ-ਕਿਹੜੇ ਦਿਨ ਮਿਲ ਸਕਦੇ, ਤੇ ਅੱਗੇ ਸਾਰੇ ਲੋਕਾਂ ਦੇ ਸਾਹਮਣੇ ਹੀ ਮਿਲਿਆ ਜਾਂਦਾ ਸੀ। ਮਤਲਬ ਉਹ ਮੁਲਾਕਾਤ ਦਾ ਜਿਹੜਾ ਹੁੰਦਾ ਸਾਰਿਆਂ ਦਾ ਦਿਨ ਫਿਕਸ ਹੁੰਦਾ, ਔਰ ਮੁਲਾਕਾਤੀ ਜਿਹੜੇ ਉਦਣ ਜਿਹੜੀ ਗਿਣਤੀ ਉਹ 1300-1400 ਦੇ ਕਰੀਬ ਹੁੰਦੀ ਹੈ, ਜਿਹੜੇ ਬਾਕੀ ਵੀ ਜਿਹੜੇ ਅੰਡਰ ਟਰਾਇਲ ਨੇ ਜਾਂ ਕੈਦੀ ਨੇ। ਤੇ ਇਹਨਾਂ ਦੀ ਮੰਗ ਸੀ ਕਿ ਇਹ ਸਾਨੂੰ ਇਕੱਲਿਆਂ ਨੂੰ ਮੌਕਾ ਦਿੱਤਾ ਜਾਵੇ, ਤੇ ਉਹ ਅਦਾਲਤ ਨੇ ਅੱਜ ਪ੍ਰਵਾਨ ਕਰ ਲਈ ਆ। ਹੁਣ ਜਿਹੜੇ ਬਿਕਰਮ ਸਿੰਘ ਮਜੀਠੀਆ ਦੇ ਵਕੀਲ ਜਾਂ ਜਿਹੜੇ ਉਹਦੇ ਰਿਸ਼ਤੇਦਾਰ ਨੇ ਜਾਂ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਨੇ, ਉਹ ਜਿਹੜੇ ਨੇ ਉਹ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੇ ਇਕੱਲਿਆਂ ਮਿਲ ਸਕਦੇ, ਮਤਲਬ ਉਹ ਵੱਖਰੇ ਤੌਰ ਤੇ ਬੈਰਕ ਦੇ ਵਿੱਚ ਜਾ ਕੇ ਜਾਂ ਜਿਹੜਾ ਵੀ ਉੱਥੇ ਜੇਲ੍ਹ ਦੇ ਵਿੱਚ ਕੋਈ ਟਿਕਾਣਾ ਹੋਊਗਾ ਉੱਥੇ ਜਾ ਕੇ ਉਹ ਮਿਲ ਸਕਦੇ ਨੇ। ਹੁਣ ਦੱਸਿਆ ਜਾ ਰਿਹਾ ਕਿ ਇੱਕ ਤੇ ਵਕੀਲ ਉਹ ਤੇ ਮਿਲਣਗੇ ਜਿਹੜੇ ਉਹਨਾਂ ਦੇ ਪਰਿਵਾਰਕ ਮੈਂਬਰ ਨੇ, ਉਹਨਾਂ ਦੇ ਪਤਨੀ ਆ ਜਾਂ ਮਾਤਾ ਪਿਤਾ ਜਾਂ ਭੈਣ ਭਰਾ ਜਾਂ ਸੁਖਬੀਰ ਸਿੰਘ ਬਾਦਲ ਬਤੌਰ ਜੀਜਾ, ਉਹ 10 ਜਾਣੇ ਜਾਂ ਪਾਰਟੀ ਦੇ ਸੀਨੀਅਰ ਲੀਡਰ, ਉਹ 10 ਜਾਣਿਆਂ ਦੀ ਜਿਹੜੀ ਲਿਸਟ ਆ ਉਹ ਜੇਲ੍ਹ ਡਿਪਾਰਟਮੈਂਟ ਨੂੰ ਦਿੱਤੀ ਜਾਊਗੀ, ਤੇ ਫਿਰ ਉਹ ਜਿਹੜਾ ਜੇਲ੍ਹ ਡਿਪਾਰਟਮੈਂਟ ਆ ਉਹਨਾਂ ਨੂੰ ਮਿਲਣ ਦੀ ਆਗਿਆ ਦਊਗਾ। ਔਰ ਫਿਰ ਉਹ ਜਿੰਨਾ ਵੀ ਟਾਈਮ ਫਿਕਸ ਹੁੰਦਾ ਇੱਕ ਮੁਲਾਕਾਤੀ ਵਾਸਤੇ ਜਾਂ ਹਵਾਲਾਤੀ ਵਾਸਤੇ, ਉਸ ਹਿਸਾਬ ਦੇ ਨਾਲ ਉਹ ਮਿਲ ਸਕਦੇ ਨੇ। ਇੱਕ ਤੇ ਇਹ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਜਿਹੜੀ ਰਾਹਤ ਆ ਉਹ ਇਹਨੂੰ ਮੰਨਿਆ ਜਾ ਸਕਦਾ ਕਿ ਉਹ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਜਾਂ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਦੇ ਨਾਲ ਜਿਹੜਾ ਵਾ ਉਹ ਮਿਲ ਸਕਦੇ ਨੇ ਔਰ ਇਕੱਲੇ ਤੌਰ ਤੇ ਮਿਲ ਸਕਦੇ ਨੇ, ਕਈ ਉਹ ਵਿਚਾਰ ਚਰਚਾ ਵੀ ਕਰ ਸਕਦੇ। ਅੱਗੇ 1300-1400 ਬੰਦੇ ਦੇ ਵਿੱਚ ਸ਼ੋਰ ਸ਼ਰਾਬਾ ਹੁੰਦਾ, ਬੰਦਾ ਚੰਗੀ ਤਰ੍ਹਾਂ ਗੱਲ ਨਹੀਂ ਸੁਣੀ ਜਾਂਦੀ, ਉਹ ਇੱਕ ਰਾਹਤ। ਦੂਜੀ ਇੱਕ ਜਿਹੜਾ ਹੈ ਕਿ ਜਿਹੜੀ ਬੈਰਕ ਬਦਲਣ ਵਾਸਤੇ ਜਿਸ ਤੇ 24-25 ਦੇ ਕਰੀਬ ਜਿਹੜੀਆਂ ਹੀਅਰਿੰਗ ਹੋ ਚੁੱਕੀ ਸੀ, ਉਹਦੇ ਵਿੱਚ ਵੀ ਅੱਜ ਅਦਾਲਤ ਨੇ ਫੈਸਲਾ ਸੁਣਾ ਦਿੱਤਾ, ਜਿਹਦੇ 'ਚ ਉਹਨਾਂ ਨੇ ਕਿਹਾ ਕਿ ਜਿਹੜੀ ਬੈਰਕ ਤੇ ਨਹੀਂ ਬਦਲੀ ਜਾ ਸਕਦੀ, ਪਰ ਨਾਲ ਹੀ ਅਦਾਲਤ ਨੇ ਇਹ ਕਿਹਾ ਕਿ ਜੋ ਸੈਂਟਰਲ ਦੀ ਜਿਹੜੀ ਖੁਫੀਆ ਏਜੰਸੀ ਆ ਉਹਦੀ ਇਨਪੁਟ ਦੇ ਆਧਾਰ ਤੇ ਜਿਹੜੀ ਆ ਉਹਨੂੰ ਜੇਲ੍ਹ ਦੇ ਵਿੱਚ ਜਿਹੜੀ ਆ ਉਹਦੀ ਸੁਰੱਖਿਅਤ ਜਾਂ ਸੁਰੱਖਿਆ ਜਿਹੜੀ ਆ ਲਾਜ਼ਮੀ ਕੀਤੀ ਜਾਵੇ।
ਹੁਣ ਇਹਦੇ ਤੁਸੀਂ ਦੋ ਮਾਇਨੇ ਕੱਢ ਸਕਦੇ ਕਿ ਜਿਹੜੀ ਸੁਰੱਖਿਆ ਵਾ ਉਹ ਕਿਵੇਂ ਮੇਨਟੇਨ ਕਰਨੀ ਆ, ਕਿਉਂਕਿ ਬਿਕਰਮ ਸਿੰਘ ਮਜੀਠੀਆ ਹੋਣਾਂ ਨੇ ਇਹ ਕਿਹਾ ਸੀ ਕਿ ਉਹ ਜਿਸ ਬੈਰਕ ਦੇ ਵਿੱਚ ਉਹਨਾਂ ਨੂੰ ਠਹਿਰਾਇਆ ਗਿਆ ਵਾ, ਉਸ ਬੈਰਕ ਦੇ ਵਿੱਚ ਦੋ ਖੁੰਖਾਰ ਕਿਸਮ ਦੇ ਜਿਹੜੇ ਅਪਰਾਧੀ ਨੇ, ਜਿਨ੍ਹਾਂ ਦੇ ਉੱਪਰ ਕਾਫੀ ਕਤਲ ਕੇਸ ਰਜਿਸਟਰਡ ਨੇ, ਜਬਰ ਜਨਾਹ ਨੇ, ਛੋਟੇ ਬੱਚਿਆਂ ਦੇ ਨਾਲ ਜਿਹੜਾ ਵਾ ਅਜਿਹੇ ਕੇਸਾਂ ਦੇ ਵਿੱਚ ਉਹ ਜਿਹੜੇ ਨੇ ਉਹ ਦੋਸ਼ੀ ਨੇ, ਕੈਦੀ ਨੇ, ਇਸ ਕਰਕੇ ਉਹਦੀ ਜਿਹੜੀ ਬੈਰਕ ਬਦਲੀ ਜਾਵੇ। ਤੇ ਇਸ ਕੇਸ ਦੇ ਵਿੱਚ 24-25 ਦੇ ਕਰੀਬ ਜਿਹੜੀਆਂ ਹੀਅਰਿੰਗ ਹੋ ਗਿਆ, ਉਹਦੇ 'ਚ ਅੱਜ ਉਹਨਾਂ ਕਿਹਾ ਕਿ ਬੈਰਕ ਨਹੀਂ ਬਦਲੀ ਜਾਊਗੀ, ਲੇਕਿਨ ਜੋ ਸੈਂਟਰ ਦੀਆਂ ਖੁਫੀਆ ਏਜੰਸੀਆਂ ਦੀ ਇਨਪੁਟ ਆ, ਜਿਹਦੇ 'ਚ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਨੂੰ ਖਤਰਾ ਵਾ, ਉਸ ਕੇ ਦਲੀਲ ਦੇ ਆਧਾਰ ਤੇ ਜ਼ਿਲ੍ਹਾ ਅਦਾਲਤ ਨੇ ਉਹਨੂੰ ਜੇਲ੍ਹ ਡਿਪਾਰਟਮੈਂਟ ਨੂੰ ਕਹਿ ਦਿੱਤਾ ਕਿ ਉਹਨਾਂ ਦੀ ਜੇਲ੍ਹ ਦੇ ਵਿੱਚ ਜਿਹੜੀ ਆ ਉਹ ਜਿਹੜੀ ਸੁਰੱਖਿਆ ਵਾ ਉਹ ਯਕੀਨੀ ਹੋਣੀ ਚਾਹੀਦੀ ਆ। ਇਹਦੇ ਤੁਸੀਂ ਮਾਇਨੇ ਕੱਢ ਸਕਦੇ ਕਿ ਉਹਨਾਂ ਨੂੰ ਜਿਹੜੀ ਰਾਹਤ ਮਿਲ ਗਈ, ਉਹਨਾਂ ਦੀ ਬੈਰਕ ਤੇ ਭਾਵੇਂ ਉਹ ਰਹੇ, ਪਰ ਜਿਹੜਾ ਉਹ ਮਸਲਾ ਵਾ ਕਿ ਜਿਹੜਾ ਉਹਦੇ ਜਿਹੜੇ ਹੁਣ ਖੁੰਖਾਰ ਕਿਸਮ ਦੇ ਜਿਹੜੇ ਅਪਰਾਧੀ ਨੇ, ਉਹ ਜਿਹੜੇ ਨੇ ਜੇਲ੍ਹ ਦੇ ਵਿੱਚੋਂ ਜਿਹੜੇ ਨੇ ਉਹ ਜਾਂ ਉਹਦੀ ਬੈਰਕ ਦੇ ਵਿੱਚੋਂ ਜਿਹੜੇ ਉਹਨਾਂ ਨੂੰ ਬਾਹਰ ਕੱਢਣੇ ਪੈ ਸਕਦੇ, ਜੋ ਅੱਜ ਜ਼ਿਲ੍ਹਾ ਅਦਾਲਤ ਨੇ ਜਿਹੜਾ ਵਾ ਫੈਸਲਾ ਸੁਣਾਇਆ।
ਜੀ, ਜਿਵੇਂ ਤੁਸੀਂ ਦੱਸਿਆ ਕਿ ਦੋ ਅਰਜ਼ੀਆਂ ਤੇ ਵੱਖੋ ਵੱਖਰੀ ਪਟੀਸ਼ਨਾਂ ਤੇ ਸੁਣਵਾਈ ਹੋ ਗਈ ਹੈ, ਪਰ ਹੁਣ ਜੇਕਰ ਜਿਹੜੀ ਮੁੱਖ ਗੱਲ ਹੈ ਜਿਸ ਨੂੰ ਲੈ ਕੇ ਲਗਾਤਾਰ ਸ਼੍ਰੋਮਣੀ ਅਕਾਲੀ ਦਲ ਜਾਂ ਬਿਕਰਮ ਮਜੀਠੀਆ ਦੇ ਵਕੀਲ ਇਹ ਕਹਿ ਰਹੇ ਨੇ ਕਿ ਸਿਆਸੀ ਬਦਲਾਖੋਰੀ ਦੇ ਤਹਿਤ ਕਾਰਵਾਈ ਸੀ, ਉਸ ਕੇਸ ਦੇ ਵਿੱਚ ਜਿਹੜੀ ਰੈਗੂਲਰ ਜ਼ਮਾਨਤ ਨੂੰ ਲੈ ਕੇ ਜਿਹੜੀ ਕੀ ਤਿਆਰੀ ਹੈ ਜਾਂ ਕੀ ਦੱਸਿਆ ਕੁਝ ਵਕੀਲਾਂ ਨੇ ਬਿਕਰਮ ਮਜੀਠੀਆ ਦੇ?
ਹਾਂ ਬਿਲਕੁਲ, ਦੇਖੋ ਅਜੇ ਕੀ ਨਾ ਉਹ ਜਿਹੜੀ ਤਿਆਰੀ ਕਰ ਰਹੇ ਨੇ ਬਿਕਰਮ ਸਿੰਘ ਮਜੀਠੀਆ ਹੋਣਾਂ ਦੇ ਵਕੀਲ ਕਿ ਹਾਈ ਕੋਰਟ ਦੇ ਵਿੱਚ ਰੈਗੂਲਰ ਜਿਹੜੀ ਜ਼ਮਾਨਤ ਵਾਸਤੇ ਉਹਨਾਂ ਜਿਹੜੀ ਅਰਜ਼ੀ ਜਿਹੜੀ ਆ ਉਹ ਦਾਖਲ ਕੀਤੀ ਗਈ, ਉਸ ਤੇ ਦੇਖੋ ਕਦੋਂ ਸਰਕਾਰ ਨੂੰ ਜਾਂ ਹੋਰਾਂ ਨੂੰ ਜਿਹੜਾ ਵਾ ਉਹ ਨੋਟਿਸ ਹੁੰਦਾ। ਲੇਕਿਨ ਇਹ ਸਭ ਤੋਂ ਵੱਡੀ ਗੱਲ ਹੈ ਕਿਉਂਕਿ ਜ਼ਿਲ੍ਹਾ ਅਦਾਲਤ ਵੱਲੋਂ ਤੋਂ ਪਹਿਲਾਂ ਹੀ ਜਿਹੜੀ ਉਹਨਾਂ ਦੀ ਜਿਹੜੀ ਆ ਬੇਲ ਜਿਹੜੀ ਆ ਉਹ ਜਿਹੜੀ ਆ ਜਿਹੜੀ ਜ਼ਮਾਨਤ ਅਰਜ਼ੀ ਉਹ ਰੱਦ ਕਰ ਦਿੱਤੀ ਗਈ ਸੀ ਤੇ ਇੱਕੋ ਜਿਹੜਾ ਦਰਵਾਜ਼ਾ ਵਾ ਉਹ ਹਾਈ ਕੋਰਟ ਦਾ ਹੀ ਉਹਨਾਂ ਨੂੰ ਖੜਕਾਉਣਾ ਪੈ ਰਿਹਾ ਸੀ। ਤੇ ਇਸ ਕਰਕੇ ਹਾਈ ਕੋਰਟ ਦੇ ਵਿੱਚ ਵੀ ਜਿਹੜੀਆਂ ਉਹਨਾਂ ਦੀਆਂ ਜਿਹੜੀਆਂ ਵਾ ਉਹ ਦੋ ਪਟੀਸ਼ਨਾਂ ਚੱਲਦੇ। ਇੱਕ ਤੇ ਉਹਨਾਂ ਨੇ ਅੰਮ੍ਰਿਤਸਰ ਕੇਸ ਦੇ ਵਿੱਚ ਜਿਹੜੀ ਸਰਕਾਰੀ ਡਿਊਟੀ ਦੇ ਵਿੱਚ ਵਿਘਨ ਪਾਉਣ ਨੂੰ ਲੈ ਕੇ ਜਿਹੜੀ ਐਂਟੀਸਪੇਟਰੀ ਬੇਲ ਆਈ ਸੀ ਉਹਨੂੰ ਲੈ ਕੇ ਵੀ ਹੈ, ਤੇ ਇੱਕ ਜਿਹੜੀ ਰੈਗੂਲਰ ਜਿਹੜੀ ਬੇਲ ਆ ਉਹਨੂੰ ਲੈ ਕੇ ਵੀ ਜਿਹੜੀ ਆ ਜਿਹੜੀ ਅਦਾਲਤ ਹਾਈ ਕੋਰਟ ਦੇ ਵਿੱਚ ਵਿਚਾਰਦੀ ਨਾ, ਉਹ ਹਲੇ ਜਿਹੜੀ ਸੁਣਵਾਈ ਆ ਉਹ ਜਿਹੜੀ ਆ ਜਿਹੜੀ ਫਿਕਸ ਨਹੀਂ ਹੋਈ। ਲੇਕਿਨ ਉਹਨਾਂ ਨੂੰ ਜ਼ਮਾਨਤ ਵਾਸਤੇ ਤੇ ਹਾਈ ਕੋਰਟ ਹੀ ਜਾਣਾ ਪੈ ਸਕਦਾ। ਨੂੰ ਹਾਈ ਕੋਰਟ ਨੇ ਤੋਂ ਉਹਨਾਂ ਨੂੰ ਜਿਹੜੀ ਆ ਇਹ ਜ਼ਮਾਨਤ ਮਿਲਦੀ ਜਾਂ ਨਹੀਂ ਮਿਲਦੀ ਉਹ ਇੱਕ ਵੱਖਰੀ ਹਜੇ ਮਸਲਾ ਹੋ ਸਕਦਾ ਕਿ ਸੁਪਰੀਮ ਕੋਰਟ ਤੱਕ ਵੀ ਜਾਣਾ ਪਵੇ। ਲੇਕਿਨ ਇਹ ਕਿ ਜਿਹੜਾ ਮਸਲਾ ਬਿਕਰਮ ਸਿੰਘ ਮਜੀਠੀਆ ਦੀਆਂ ਜਿਹੜੀਆਂ ਹਲੇ ਵੀ ਜਿਹੜੀਆਂ ਮੁਸੀਬਤਾਂ ਨੇ ਉਹ ਹਲੇ ਉਹਨਾਂ ਦਾ ਖਹਿੜਾ ਨਹੀਂ ਛੱਡ ਰਹੀਆਂ। ਇਹ ਤੇ ਛੋਟੀਆਂ ਮੁਸੀਬਤ ਸੀ ਕਿ ਬੈਰਕ 'ਚ ਬਦਲਣਾ ਕਿ ਨਹੀਂ ਬਦਲਣਾ, ਖੰਖਾਰ ਕਿਸਮ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਬਾਹਰ ਕੱਢਣਾ ਕਿ ਨਹੀਂ ਕੱਢਣਾ, ਪਰਿਵਾਰਕ ਮੈਂਬਰਾਂ ਨੂੰ ਖੁੱਲ੍ਹੇ ਵਿੱਚ ਮਿਲਣਾ ਕਿ ਨਹੀਂ ਮਿਲੇ, ਇਹ ਛੋਟੀਆਂ ਸੀ। ਪਰ ਅਸਲੀ ਜਿਹੜੀਆਂ ਮੁਸੀਬਤਾਂ ਹਾਲੇ ਵੀ ਉਹਨਾਂ ਦੇ ਜਿਹੜੀਆਂ ਵਾ ਸਿਰ ਤੇ ਪਈਆਂ ਹੋਈਆਂ ਨੇ।
ਨਾਲ ਹੀ ਇੱਕ ਗੱਲ ਕਰੀਏ ਹੋਰ ਸਿਆਸਤਦਾਨ ਦੀ, ਉਹ aam aadmi party ਦੇ ਉਹ ਵੀ ਮੌਜੂਦਾ ਵਿਧਾਇਕ ਨੇ, ਹਾਲਾਂਕਿ ਮੰਤਰੀਆਂ ਤੋਂ ਵੱਧ ਇੱਕ ਸਮਾਂ ਸੀ ਪਾਵਰ ਸੀ ਉਹਨਾਂ ਕੋਲ, ਪਰ ਅੱਜ ਕੱਲ੍ਹ ਉਹ ਪਾਵਰਲੈਸ ਨੇ ਤੇ ਦਿਖਦੇ ਵੀ ਨਹੀਂ ਉਹਨਾਂ ਨੂੰ। ਕੁਛ ਸਿਆਸੀ ਲੋਕਾਂ ਵੱਲੋਂ ਤੇ ਇਹ ਵੀ ਕਹਿ ਕੇ ਪੁਕਾਰਿਆ ਜਾ ਰਿਹਾ ਕਿ ਹੁਣ ਭਗੌੜੇ ਹੋ ਚੁੱਕੇ ਨੇ। ਉਹ ਨੇ MLA Pathan Majra. MLA Pathan Majra ਦੀ ਜਿਹੜੀ ਪਟੀਸ਼ਨ ਸੀ ਕਿ ਉਹਨਾਂ ਦੀ ਜਿਹੜੀ ਹੈ ਰਾਹਤ ਮਿਲਣੀ ਚਾਹੀਦੀ ਹੈ, ਉਹ ਵੀ ਇੱਕ ਅਦਾਲਤ ਵੱਲੋਂ ਝਟਕਾ ਮਿਲਿਆ। ਉਸ ਦੇ ਪਿੱਛੇ ਕਾਰਨ ਕੀ ਨੇ, ਕਿੱਥੇ ਕਮਜ਼ੋਰ ਕੜੀ ਹੈ MLA Pathan Majra ਦੀ?
ਦੇਖੋ, ਸਭ ਤੋਂ ਵੱਡੀ ਗੱਲ ਸੰਦੀਪ, ਉਹ ਮਸਲਾ ਬਹੁਤ ਗੰਭੀਰ ਹੈ। ਇਹ ਕਿਸੇ ਨੂੰ ਭਰੋਸਾ ਚ ਲੈ ਕੇ ਵਿਆਹ ਕਰਨਾ, ਫਿਰ ਉਹਦੇ ਨਾਲ ਸਬੰਧ ਬਣਾਉਣੇ, ਫਿਰ ਵਿਆਹ ਤੋੜ ਦੇਣਾ, ਫਿਰ ਇਹ ਜਿਹੜਾ ਕਾਫੀ ਜਿਹੜਾ ਮਸਲਾ ਜਿਹੜਾ ਸੀਰੀਅਸ ਸੀ। ਇੱਕ ਔਰਤ ਨੂੰ ਭਰੋਸੇ ਵਿੱਚ ਲੈਣਾ ਜਾਂ ਉਹਦੀ ਰੂਹ ਦੇ ਨਾਲ ਖੇਡਣਾ ਹੈਗਾ ਜਾਂ ਉਹਦੀ ਰੂਹ ਦੇ ਨਾਲ ਖਿਲਵਾੜ ਕਰਨਾ ਜਾਂ ਉਹਦਾ ਜਿਸਮਾਨੀ ਜਾਂ ਸਰੀਰਕ ਸ਼ੋਸ਼ਣ ਕਰਨਾ, ਮਸਲਾ ਗੰਭੀਰ ਸੀ। ਜਿਹਦੇ ਚੱਲਦੇ ਕਿਉਂਕਿ 2022 ਦੇ ਵਿੱਚ ਇਹ MLA ਬਣ ਜਾਂਦੇ ਨੇ ਤੇ ਇੱਕ ਪਾਵਰਫੁੱਲ MLA ਦੇ ਤੌਰ ਤੇ ਹਰਮੀਤ ਸਿੰਘ ਪਠਾਨ ਮਾਜਰਾ ਵਿਚਰ ਰਹੇ। ਪੂਰਾ ਪੰਜਾਬ ਜਾਣਦਾ ਸੀ ਕਿ ਜੇ ਕੋਈ 94 MLA ਇਸ ਟਾਈਮ ਉਹਨਾਂ 94 ਚੋਂ ਮੰਤਰੀ ਕੱਢ ਲਓ ਤੇ ਬਾਕੀ ਜਿਹੜੇ MLA ਸੀ ਉਹਨਾਂ ਚੋਂ ਸਭ ਤੋਂ ਧਾਕੜ ਤੇ ਪਾਵਰਫੁੱਲ ਤੇ ਸ਼ਕਤੀਸ਼ਾਲੀ ਜਿਹੜਾ MLA ਸੀ ਹਰਮੀਤ ਸਿੰਘ ਪਠਾਨ ਮਾਜਰਾ, ਜਿਸ ਕਰਕੇ ਸਰਕਾਰ ਦੇ ਨਾਲ ਸਾਂਝ, ਫਿਰ ਪੁਲਿਸ ਇਹਦੇ ਕਹਿਣ ਤੇ ਚੱਲਦੀ ਸੀ ਤੇ ਫਿਰ ਕਿਸੇ ਪੀੜਤ ਨੂੰ ਕਿਵੇਂ ਇਨਸਾਫ ਮਿਲ ਸਕਦਾ ਸੀ। ਲੇਕਿਨ ਜਦੋਂ MLA ਜਿਹਨੂੰ ਫੁੱਫੜ ਕਹਿ ਕੇ ਪੁਕਾਰਿਆ ਜਾਂਦਾ aam aadmi party ਦੇ ਸਿਆਸੀ ਹਲਕਿਆਂ ਦੇ ਵਿੱਚ, ਜਦੋਂ ਫੁੱਫੜ ਜਿਹੜਾ ਹੁਣ ਫਰਾਰ ਹੋ ਗਿਆ, ਫੁੱਫੜ ਦੀ ਜਦ ਜਿਹੜੀ ਆ ਵੱਡੇ ਲੀਡਰਾਂ ਦੇ ਨਾਲ ਵਿਗੜ ਗਈ ਤੇ ਫਿਰ ਪੁਲਿਸ ਨੇ ਮੁਕੱਦਮਾ ਵੀ ਦਰਜ ਕਰਤਾ। 3 ਸਾਲ ਪੁਰਾਣੀ ਸ਼ਿਕਾਇਤ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਹੇਠ ਇੱਕ DIG ਦੀ ਅਗਵਾਈ 'ਚ SIT ਬਣੀ। SIT ਨੇ ਆਪਣੀ ਰਿਪੋਰਟ ਦਿੱਤੀ ਸੀ ਕਿ ਕੇਸ ਨਹੀਂ ਬਣਦਾ, ਲੇਕਿਨ 3 ਸਾਲ ਪੁਰਾਣਾ ਕੇਸ ਦੇ ਵਿੱਚ FIR registered ਹੁੰਦੀ ਆ 2 ਸਤੰਬਰ ਦੀ ਰਾਤ ਨੂੰ 11:05 ਤੇ। ਫੁੱਫੜ ਉਸ ਦਿਨ ਦਾ ਹੀ ਫਰਾਰ। ਹੁਣ ਫੁੱਫੜ ਤੇ ਜਿਹੜੇ ਨੇ 4 ਮੁਕੱਦਮੇ ਦਰਜ ਹੋ ਚੁੱਕੇ ਨੇ ਤੇ ਕਹਿੰਦੇ 2-3 ਹਲੇ ਹੋਰ ਹੋ ਜਾਣੇ ਨੇ। ਤੇ ਜਿਹਦੇ ਚੱਲਦਿਆਂ ਇਹ ਜਿਹੜੀ ਅੱਜ 2 ਮਸਲਿਆਂ ਦੇ ਵਿੱਚ ਜਿਹੜੀ ਆ ਜ਼ਿਲ੍ਹਾ ਅਦਾਲਤ ਪਟਿਆਲਾ ਦੇ ਵਿੱਚ ਅਰਜੀ ਸੀ, ਜ਼ਮਾਨਤ ਅਰਜੀ, ਤੇ ਜਿਹੜੀ 376 ਦੇ ਤਹਿਤ ਉੱਤੇ ਮੁਕੱਦਮਾ ਦਰਜ ਹੋਇਆ ਸੀ, ਉਹ ਜਿਹੜੀ ਜ਼ਮਾਨਤ ਆ ਉਹ ਜਿਹੜੀ ਆ ਉਹ ਰੱਦ ਹੋ ਗਈ ਆ ਐਪਲੀਕੇਸ਼ਨ ਪਟੀਸ਼ਨ। ਤੇ ਹੁਣ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਵੀ 376 ਦੇ ਤਹਿਤ ਉਹਨਾਂ ਨੂੰ ਜਿਹੜਾ ਵਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਇਹ ਦਰਵਾਜ਼ਾ ਖੜਕਾਉਣਾ ਪਊਗਾ। ਦੂਜੀ ਜਿਹੜੇ ਉਹਨਾਂ ਦੇ ਹੋਰ ਜਿਹੜੇ ਅੰਗੀ ਸੰਗੀ ਸੀ ਜਿਨ੍ਹਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਹੋਇਆ ਕਿ ਕਿਸੇ ਇੱਕ ਮੁਜਰਮ ਨੂੰ ਪਨਾਹ ਦੇਣੀ, ਉਹਨੂੰ ਭਜਾਉਣ ਵਿੱਚ ਮਦਦ ਕਰਨੀ, ਸਰਕਾਰੀ ਡਿਊਟੀ ਦੇ ਵਿੱਚ ਅੜਿੱਕਾ ਪਾਉਣਾ, ਉਹਨਾਂ ਦੀ ਵੀ ਜਿਹੜੀ ਪਟੀਸ਼ਨ ਆ ਉਹ ਵੀ ਜਿਹੜੀ ਆ ਖਾਰਜ ਹੋ ਚੁੱਕੀ ਹੈ। ਮਤਲਬ ਅੱਜ ਜਿਹੜਾ ਵਾ ਝਟਕਾ ਮਿਲਿਆ ਹਰਮੀਤ ਸਿੰਘ ਪਠਾਨ ਮਾਜਰਾ ਨੂੰ ਕਿ ਉਹ ਖੁਦ ਨੂੰ ਵੀ ਹਾਈ ਕੋਰਟ ਦਰਵਾਜ਼ਾ ਖੜਕਾਉਣਾ ਪਊਗਾ ਤੇ ਬਾਕੀਆਂ ਦੀ ਜਿਹੜੀ ਪਟੀਸ਼ਨ ਆ ਉਹ ਵੀ ਜਿਹੜੀ ਆ ਖਾਰਜ ਹੋ ਗਈ ਆ। ਦੂਜੀ ਸਭ ਤੋਂ ਵੱਡੀ ਗੱਲ ਹੈ ਕਿ ਨਾਲ ਦੀ ਨਾਲ ਇਹਦੇ ਮੁੰਡੇ ਜਿਹੜਾ ਤੇ ਇਹਦੇ ਪੀਏ ਸਮੇਤ 16 ਲੋਕਾਂ ਦੇ ਖਿਲਾਫ ਜਿਹੜਾ ਪੁਲਿਸ ਨੇ ਜਿਹੜਾ ਅਰੈਸਟ ਵਾਰੰਟ ਵੀ ਜਿਹੜੇ ਨੇ ਉਹ ਹਾਸਲ ਕਰ ਲਏ ਨੇ। ਹਾਲਾਂਕਿ ਚਰਚਾ ਕਿ ਇਹਦਾ ਮੁੰਡਾ ਕੈਨੇਡਾ ਪੀਆਰ ਸੀ, ਉਹ ਬਾਪੂ ਜਦੋਂ MLA ਬਣ ਗਿਆ ਤੇ ਉਹ ਵੀ ਪੰਜਾਬ ਆ ਗਿਆ ਸੀ, ਤੇ ਹੁਣ ਉਹ ਕਹਿੰਦੇ ਕਿ ਸ਼ਾਇਦ ਕੈਨੇਡਾ ਭੱਜ ਗਿਆ ਜਾਂ ਕਿਤੇ ਹੋਰ ਭੱਜ ਗਿਆ ਹੈਗਾ। ਲੇਕਿਨ ਫਿਲਹਾਲ ਹਰਮੀਤ ਸਿੰਘ ਪਠਾਨ ਮਾਜਰਾ ਦੀਆਂ ਵੀ ਜਿਹੜੀਆਂ ਮੁਸ਼ਕਲਾਂ ਵਾ ਉਹ ਵੱਧਦੀਆਂ ਜਾ ਰਹੀਆਂ, ਕਿਉਂਕਿ ਸਰਕਾਰ ਨਾਲ ਪੇਚਾ ਲੈ ਲਿਆ, ਦਿੱਲੀ ਵਾਲਿਆਂ ਨੇ ਪੇਚਾ ਪਾ ਲਿਆ, ਤੇ ਜਿਸ ਕਰਕੇ ਇਸ ਟਾਈਮ ਉਹ ਜਿਹੜਾ ਵਾ ਅੰਡਰਗਰਾਉਂਡ ਹੈ।
ਜੀ
ਕਾਫੀ ਪਾਵਰਫੁਲ MLA ਸੀ, ਮਤਲਬ MLA ਤੇ ਕੰਮ ਕਰਾਉਂਦੇ ਕਰਾਉਂਦੇ ਸੀ, ਕਈ ਮੰਤਰੀਆਂ ਦਾ ਵੀ ਇਹਦੇ ਘਰ ਜਿਹੜਾ ਵਾ ਉਹ ਆਉਣਾ ਜਾਣਾ ਬਹੁਤ ਜ਼ਿਆਦਾ ਸੀ, ਕਿਉਂਕਿ ਇੱਕ ਪਾਵਰਫੁਲ ਸੀ, ਦੂਜੇ ਜ਼ਿਲ੍ਹਿਆਂ ਤੱਕ ਇਹਦੀ ਪਹੁੰਚ ਸੀ।
ਜੀ ਜੀ
ਹਾਲਾਂਕਿ ਜਿਹੜੇ ਪਟਿਆਲੇ ਦੇ MLA ਨੇ ਕਹਿੰਦੇ ਕਿ ਇਹਦੇ ਬਗੈਰਾ ਤੇ ਪੱਤਾ ਵੀ ਨਹੀਂ ਸੀ ਹਿਲਦਾ ਨਾ, ਚਾਹੇ ਚਿੜੀ ਵੀ ਨਹੀਂ ਫੜਕਦੀ ਸੀ।
ਜੀ।
ਪਰ ਦੇਖੋ ਕੁਦਰਤ ਦੇਖ ਲਓ, ਜਿਹੜੀ ਪੁਲਿਸ ਇਹਦੇ ਕਹਿਣ ਤੇ ਲੋਕਾਂ ਨੂੰ ਚੁੱਪ ਕਰਾਉਂਦੀ ਸੀ ਜਾਂ ਮੁਕੱਦਮੇ ਦਰਜ ਕਰਦੀ ਸੀ, ਅੱਜ ਉਹ ਪੁਲਿਸ ਇਹਦੇ ਖਿਲਾਫ ਹੁਣ ਤੱਕ 3-4 ਮੁਕੱਦਮੇ ਜਿਹੜੇ ਨੇ ਦਰਜ ਕਰ ਚੁੱਕੀ। ਸੁਣਿਆ ਇੱਕ ਮਾਈਨਿੰਗ ਦਾ ਮਸਲਾ ਕੇਸ ਵੀ ਜਿਹੜਾ ਵਾ ਪਟਿਆਲਾ ਦੇ ਕਿਸੇ ਥਾਣੇ ਦੇ ਵਿੱਚ ਇਹਦੇ ਖਿਲਾਫ ਜਿਹੜਾ ਵਾ ਰਜਿਸਟਰਡ ਹੋ ਚੁੱਕਾ। ਜਿੱਥੇ ਆਪ ਫਸਿਆ ਹੈਗਾ ਉੱਥੇ ਇਹਨੇ ਆਪਣੇ ਸਾਂਢੂ ਦੇ ਸਾਂਢੂ ਦੇ ਟੱਬਰ ਨੂੰ ਵੀ ਫਸਾ ਲਿਆ, ਕਿਉਂਕਿ ਉਹਨਾਂ ਦੇ ਖਿਲਾਫ ਵੀ ਜਿਹੜਾ ਵਾ ਮੁਕੱਦਮਾ ਜਿਹੜਾ ਵਾ ਦਰਜ ਹੋ ਚੁੱਕਾ ਹੈ। ਕਿਉਂਕਿ ਜਿੱਦਣ ਇਹ ਪਰਚਾ ਇਹਦੇ ਤੇ ਦਰਜ ਹੁੰਦਾ, ਇਹ ਆਪਣੇ ਜਿਹੜਾ ਇਹਦਾ ਸਾਂਢੂ ਜਿਹੜਾ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਤੇ ਉਸ ਡਬਰੀ ਪਿੰਡ ਦਾ ਸਾਬਕਾ ਸਰਪੰਚ ਸੀ, ਉਹਦੇ ਖਿਲਾਫ ਵੀ ਇੱਕ ਤੇ ਕਰਨਾਲ ਦੇ ਵਿੱਚ ਮੁਕੱਦਮਾ ਦਰਜ ਹੋ ਚੁੱਕਾ ਔਰ ਇੱਕ ਪਟਿਆਲੇ ਦੇ ਵਿੱਚ ਵੀ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਚੁੱਕਾ।
ਜਿਵੇਂ ਤੁਸੀਂ ਕਿਹਾ ਕਿ ਇੱਕ ਪਹਿਲਾਂ ਸਮਾਂ ਸੀ ਪੁਲਿਸ ਪਠਾਨ ਮਾਜਰੇ ਦੇ ਮੁਤਾਬਕ ਚੱਲਦੀ ਸੀ ਪਟਿਆਲੇ ਦੀ, ਤੇ ਅੱਜ ਖੁਦ ਪੁਲਿਸ ਆ ਜਿਹੜੀ ਉਸ ਦੇ ਖਿਲਾਫ ਹੈ, ਜਾਂ ਕਹਿ ਲਓ ਵੱਡੇ ਥਾਂ ਤੋਂ ਜਿਹੜਾ ਆਰਡਰ ਆ ਗਿਆ ਇਸੇ ਕਰਕੇ। ਪਰ ਇੱਕ ਉਹ ਵੀ ਸਮਾਂ ਸੀ ਜਦੋਂ MLA ਦੇ ਖਾਸਮ ਖਾਸ ਸਰਪੰਚ ਜਾਂ ਫਿਰ ਸਿਆਸੀ ਹਲਕਿਆਂ 'ਚ ਵਿਚਰਨ ਵਾਲੇ ਨਸ਼ੇ ਦੇ ਨਾਲ ਬੜੀ ਵੱਡੀ ਸਮੱਗਰੀ ਫੜੀ ਗਈ, ਉਦੋਂ ਤਾਂ ਪੁਲਿਸ ਇਹ ਵੀ ਨਹੀਂ ਸੀ ਪਤਾ ਲੱਗਣ ਦਿੰਦੀ ਕਿ ਬੰਦਾ ਕੌਣ ਹੈ, ਕਿੱਥੋਂ ਫੜਿਆ, ਕਿੰਨਾ ਨਸ਼ਾ ਬਰਾਮਦ ਹੋਇਆ। ਉਦੋਂ ਤਾਂ ਪਰਚਿਆਂ ਦੇ ਉੱਤੇ ਵੀ ਪੁਲਿਸ ਪਰਦੇ ਪਾ ਦਿੰਦੀ ਸੀ।
ਬਿਲਕੁਲ ਸੰਦੀਪ, ਇੱਕ ਪਿੰਡ ਦਾ ਸਰਪੰਚ ਹੈ ਜਿਹੜਾ ਇਸ ਟਾਈਮ ਜੇਲ੍ਹ ਦੇ ਵਿੱਚ ਆ, ਉਹਦੇ ਕਿਲੋ ਕੁਇੰਟਲਾਂ ਦੇ ਹਿਸਾਬ ਦੇ ਨਾਲ ਭੁੱਕੀ, ਕਿਲੋਆਂ ਦੇ ਹਿਸਾਬ ਫੀਮ ਤੇ ਹੋਰ ਬਹੁਤ ਕੁਝ ਜਿਹੜਾ ਸਮਾਨ ਫੜਿਆ ਸੀ, STF ਨੇ ਫੜਿਆ ਸੀ, ਚਾਹੇ ਗਲਤੀ ਦੇ ਨਾਲ ਫੜਿਆ ਗਿਆ ਹੋਵੇ, ਤੇ ਪਟਿਆਲਾ ਪੁਲਿਸ ਨੇ ਤੇ STF ਨੇ ਡਰਦਿਆਂ ਮਾਰਿਆ ਪ੍ਰੈਸ ਕਾਨਫਰੰਸ ਵੀ ਨਹੀਂ ਕੀਤੀ ਸੀ। ਹਾਲਾਂਕਿ ਮਾੜਾ ਜਿਹਾ ਚੋਰ ਫੜ ਲਏ, ਦੋ ਮੋਬਾਈਲ ਫੋਨ ਫੜਦਾ ਜਿਹੜਾ ਚੋਰ ਫੜਿਆ ਜਾਵੇ ਤੇ ਉਹ ਵੀ SSP ਖੁਦ ਪ੍ਰੈਸ ਕਾਨਫਰੰਸ ਕਰਦੇ ਨੇ ਕਿ ਅਸੀਂ ਬਹੁਤ ਵੱਡਾ ਇਲਾਕੇ ਦਾ ਚੋਰ ਫੜ ਲਿਆ। ਲੇਕਿਨ ਐਡਾ ਵੱਡਾ ਨਸ਼ੇ ਦਾ ਤਸਕਰ ਫੜਿਆ ਗਿਆ ਸੀ ਇੱਕ ਟੋਲ ਟੈਕਸ ਤੋਂ, ਤੇ ਉਹਦੇ ਕੋਲ 70 ਕਿਲੋ ਦੇ ਭੁੱਕੀ ਪੰਨੀ, ਹੋਰ ਕੀ ਪੋਸਤ ਪੰਨੀ, ਫੀਮ, ਹਥਿਆਰ ਵੀ ਸੀ ਉਹਦੀ ਗੱਡੀ ਦੇ ਵਿੱਚ, ਔਰ ਉਹਦੇ ਫਾਰਮ ਹਾਊਸ ਤੇ ਵੀ ਨਗਦ ਪੈਸੇ ਇੱਕ ਵੱਡੀ ਗਿਣਤੀ ਦੇ ਵਿੱਚ। ਤੇ ਪੁਲਿਸ ਨੇ ਉਹ ਚੀਜ਼ ਬਾਹਰ ਹੀ ਨਹੀਂ ਆਉਣ ਦਿੱਤੀ। 4-5 ਦਿਨ ਤੇ FIR ਦੀ ਕਾਪੀ ਹੀ ਪੁਲਿਸ ਨੇ ਲੁਕਾ ਛੱਡੀ, ਕਿਉਂਕਿ ਉਦੋਂ ਫੁੱਫੜ ਜਿਹੜਾ ਇਸ ਟਾਈਮ ਫਰਾਰ ਉਹਦਾ ਟੌਰ ਸੀ, ਡਰਦੀ ਸੀ ਪੁਲਿਸ। ਆ ਹਾਲ ਹੀ ਜਿੱਦਣ ਇਹਦੇ ਖਿਲਾਫ 2 ਤਰੀਕ ਨੂੰ ਮੁਕੱਦਮਾ ਦਰਜ ਹੁੰਦਾ, ਉਸ ਤੋਂ 4 ਦਿਨ ਪਹਿਲਾਂ ਇੱਕ ਇਹਦਾ ਹੋਰ ਜਿਹੜਾ ਸਰਪੰਚ ਸਾਥੀ ਸੀ, ਉਹ ਵੀ ਵੱਡਾ ਹੀ ਨਸ਼ੇ ਦਾ ਤਸਕਰ, ਉਹਦੇ ਖਿਲਾਫ ਕੁਰੂਕਸ਼ੇਤਰ ਦੇ ਵਿੱਚ ਮੁਕੱਦਮਾ ਦਰਜ ਹੋਇਆ।
ਉਹ ਵੀ ਇਹਦੇ ਨਾਲ ਇਹਦੀਆਂ ਬਹੁਤ ਸਾਰੀਆਂ ਫੋਟੋਆਂ ਵਾਇਰਲ ਹੋਈਆਂ ਸੀ। ਉਹ ਵੀ ਪਟਿਆਲਾ ਪੁਲਿਸ, ਹਾਲਾਂਕਿ ਉਹ ਕਰਨਾਲ ਕੁਰੂਕਸ਼ੇਤਰ ਦੇ ਵਿੱਚ ਮੁਕੱਦਮਾ ਦਰਜ ਸੀ, ਲੇਕਿਨ ਉਸ ਤੇ ਵੀ ਜਿਹੜੀ ਕਾਰਵਾਈ ਨਹੀਂ ਹੋਈ। ਲੇਕਿਨ ਉਹ ਖਾਸਮ ਖਾਸ ਇਦਾਂ ਦੇ ਬਹੁਤ ਸਾਰੇ ਸਰਪੰਚ ਨੇ, ਉਹ ਇਸ ਟਾਈਮ ਫਰਾਰ ਦੱਸੇ ਜਾ ਰਹੇ ਨੇ। ਤੇ ਜਿਸ ਕਰਕੇ ਕਿਉਂਕਿ ਇਹਦੀ ਤੂਤੀ ਬੋਲਦੀ ਸੀ ਪਟਿਆਲਾ ਪੁਲਿਸ ਦੇ ਵਿੱਚ, ਤੁਹਾਨੂੰ ਆਪ ਜਿੱਦਣ ਇਹਦੇ ਖਿਲਾਫ ਮੁਕੱਦਮਾ ਦਰਜ ਹੁੰਦਾ, ਫਿਰ ਪਟਿਆਲਾ ਪੁਲਿਸ ਦੇ ਵਿੱਚ 14 SHO ਇਹਦੇ ਹਲਕੇ ਦੇ ਤੇ ਪੂਰੇ ਪਟਿਆਲੇ ਦੇ ਵਿੱਚ 14 SHO ਬਦਲੇ ਸੀ, ਜਿਹੜੇ 3 ਸਟਾਰ ਵਾਲੇ ਸੀ। ਤੇ ਇਸ ਤੋਂ ਅੰਦਾਜ਼ਾ ਲਗਾਇਆ ਕਿ ਕਿੰਨੀ ਪੁਲਿਸ ਇਹਦੇ ਅੰਡਰ ਕੰਮ ਕਰਦੀ ਸੀ ਤੇ ਕਿੰਨੇ ਇਹਨੇ ਆਪਣੇ ਜ਼ਿਲ੍ਹੇ ਦੇ ਵਿੱਚ ਜੇ ਇੱਕ MLA 14 SHO ਲਗਵਾਉਣ ਦੀ ਤਾਕਤ ਰੱਖਦਾ ਹੈਗਾ, ਤੇ ਬਾਕੀ ਇਹਨੇ MLA ਦੇ ਜਿਹੜੇ ਕਈ ਕਿੰਨੇ MLA ਦੇ ਕੰਮ ਕਰਵਾਏ ਹੋਣਗੇ। ਉਸੇ ਕਰਕੇ ਜਿਹੜੇ MLA ਇਹਨੂੰ ਆਪਣਾ ਬੌਸ ਸਮਝਦੇ ਸੀ, ਅੱਜ ਕੱਲ੍ਹ ਉਹ ਵੀ ਅੰਡਰਗਰਾਉਂਡ ਨੇ, ਉਹ ਵੀ ਚੂੰ ਚਾਂ ਨਹੀਂ ਕਰਦੇ ਹੈਗੇ। ਉਹਨਾਂ ਦਾ ਵੀ ਜਿਹੜਾ ਲਹਿਜ਼ਾ ਵਾ ਉਹ ਵੀ ਪੂਰੀ ਤਰ੍ਹਾਂ ਜਿਹੜਾ ਵਾ ਬਦਲਿਆ ਜਾ ਚੁੱਕਿਆ ਹੈ।
ਜੀ, ਇਹਨਾਂ ਤਿੰਨਾਂ ਮਸਲਿਆਂ ਦੇ ਉੱਤੇ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।